ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ। ਇਸੇ ਤਹਿਤ ਫਰੀਦਕੋਟ ਅਹ, ਜ਼ਿਲ੍ਹੇ ਵੱਲੋਂ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਅਹ, ਡੇ- ਅਸੀਂ ਡੇਲੀ ਹੀ ਜਿਹੜਾ ਇਸ ਅਹ, ਮੁਹਿੰਮ ਦੇ ਵਿੱਚ ਰੇਡਾਂ ਕਰਦੇ ਰਹੇ ਹਾਂ ਤੇ ਜਿਹੜੇ ਨਸ਼ੇ ਦੇ ਵਪਾਰੀ ਨੇ ਜਾਂ ਨਸ਼ੇ ਵੇਚ ਰਹੇ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਅਹ, ਲਗਾਤਾਰ ਜਾਰੀ ਹੈ। ਤੇ ਅਸੀਂ ਇਹ ਦੱਸਦੇ ਹਾਂ ਵੀ ਪਿਛਲੇ ਜਿਹੜੇ ਸੱਤ ਮਹੀਨਿਆਂ ਵਿੱਚ ਜਿਹੜੇ ਫਰੀਦਕੋਟ ਜ਼ਿਲ੍ਹੇ ਵੱਲੋਂ ਹੁਣ ਤੱਕ ਜਿਹੜੇ ਐਨਡੀ ਦੋ ਸੌ ਬਾਰਾਂ ਮੁਕੱਦਮੇ ਦਰਜ ਕੀਤੇ ਗਏ ਨੇ, ਜਿਨ੍ਹਾਂ ਤਿੰਨ ਸੌ ਤਰਾਨਵੇਂ ਜਿਹੜੇ ਅਹ, ਦੋਸ਼ੀ ਨੇ ਉਹ ਅਸੀਂ ਗ੍ਰਿਫਤਾਰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਭੇਜੇ ਨੇ। ਤੇ ਇਸੇ ਹੀ ਲੜੀ ਤਹਿਤ ਕੱਲ ਸਾਡੇ ਅਹ, ਜ਼- ਜ਼ਿਲ੍ਹੇ ਵੱਲੋਂ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ। ਇੱਕ ਮੁਕੱਦਮਾ ਨੰਬਰ ਇਕਾਹਠ ਜਿਹੜਾ ਸਿਟੀ ਕੋਟਕਪੂਰਾ ਵਿਖੇ ਦਰਜ ਕੀਤਾ ਗਿਆ, ਇਸ ਵਿੱਚ ਅਸੀਂ ਦੋ ਦੋਸ਼ੀ ਫੜੇ, ਗੁਰਮੀਤ ਸਿੰਘ ਤੇ ਰਣਦੀਪ ਮਲਹੋਤਰਾ। ਜਿਹੜਾ ਦ- ਰਣਦੀਪ ਮਲਹੋਤਰਾ ਹੈ, ਇਸ ਤੇ ਪਹਿਲਾਂ ਵੀ ਚਾਰ ਐਨਡੀ ਦੇ ਮੁਕੱਦਮੇ ਦਰਜ ਨੇ ਤੇ ਇਹਨਾਂ ਤੋਂ ਕੱਲ ਅਸੀਂ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਹੈ। ਇਹ ਜਿਹੜਾ ਰਣਦੀਪ ਮਲਹੋਤਰਾ ਇਹ ਅਹ, ਇਸ ਚੀਜ਼ ਦਾ ਅਹ, ਜੇਲ੍ਹ 'ਚ ਜਾਂਦੇ ਨੇ, ਆਉਂਦੇ ਨੇ ਤੇ ਜਿਹੜੇ ਅਹ, ਲਗਾਤਾਰ ਇਸੇ ਚੀਜ਼ ਨੂੰ ਰਿਟਰਨ ਹੁਣ ਫਿਰ ਦੁਬਾਰਾ ਇਹ ਇਹ ਇਸੇ ਤਹਿਤ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅਹ, ਜਿਹੜੀ ਅਸੀਂ ਰੇਡ ਕੀਤੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਮੁਕੱਦਮਾ ਨੰਬਰ ਸਤਾਨਵੇਂ ਸਿਟੀ ਫਰੀਦਕੋਟ ਵਿੱਚ, ਅਹ, ਦਰਜ ਹੋਇਆ, ਇਸ ਤੋਂ ਸਾਨੂੰ ਹੈਰੋਇਨ ਬਰਾਮਦ ਹੋਈ ਹੈ। ਇਸ ਵਿੱਚ ਅਸੀਂ ਦੋ ਦੋਸ਼ੀ ਫੜੇ ਨੇ, ਨਰੇਸ਼ ਕੁਮਾਰ ਤੇ ਮਨਪ੍ਰੀਤ। ਜਿਹੜਾ ਮਨਪ੍ਰੀਤ ਤੇ ਨਰੇਸ਼ ਕੁਮਾਰ ਤੇ ਇੱਕ ਮੁਕੱਦਮਾ ਐਨਡੀ ਦਾ ਦਰਜ ਤੇ ਅਹ, ਮਨਪ੍ਰੀਤ ਤੇ ਦੋ ਮੁਕੱਦਮੇ ਦਰਜ ਨੇ। ਇਹਨਾਂ ਤੋਂ ਜਿਹੜਾ ਮੁਕੱਦਮਾ ਨੰਬਰ ਸਤਾਨਵੇਂ ਦੇ ਵਿੱਚ ਅਹ, ਹੈਰੋਇਨ ਦੀ ਬਰਾਮਦਗੀ ਕੀਤੀ ਗਈ ਤੇ ਜਿਨ੍ਹਾਂ ਨੂੰ ਇਹ ਸਾਡੇ ਕੋਲ ਇਹ ਇਹਨਾਂ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਤੇ ਇੱਕ ਮੁਕੱਦਮਾ ਨੰਬਰ ਬਾਹਠ ਸਾਡੇ ਸਿਟੀ ਕੋਟਕਪੂਰੇ ਵਿਖੇ ਦਰਜ ਕੀਤਾ ਗਿਆ ਹੈ ਤੇ ਇਹਦੇ ਇੱਕ ਸੰਦੀਪ ਨਾਂ ਦਾ ਲੜਕਾ ਗ੍ਰਿਫਤਾਰ ਕੀਤਾ ਗਿਆ ਹੈ, ਜਿਹੜਾ ਸਮਾਲ ਕੁਆਂਟੀਟੀ ਦੇ ਅਹ, ਜਿਹੜਾ ਡੇਲੀ ਬੇਸ ਤੇ ਅਤੇ ਛੋਟੇ ਨਸ਼ੇੜੀਆਂ ਨੂੰ ਜਾਂ ਨਸ਼ੇ ਤੇ ਲੱਗਿਆਂ ਨੂੰ ਸਪਲਾਈ ਕਰਦਾ ਸੀ। ਇਹਦੇ ਤੋਂ ਹੀ ਅਸੀਂ ਹੈਰੋਇਨ ਬਰਾਮਦ ਕਰਕੇ ਇਹਨੂੰ ਗ੍ਰਿਫਤਾਰ ਕੀਤਾ। ਜਿਹੜੇ ਸਾਰੇ ਜਣੇ ਸਾਡੇ ਪੁਲਿਸ ਰਿਮਾਂਡ ਤੇ ਨੇ ਤੇ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਉਂਦੇ, ਅੱਗੇ ਕਿੰਨਾ ਕੁ ਇਹਨਾਂ ਸਪਲਾਈ ਚੇਨ ਹੈ। ਇਹ ਜਿਹੜਾ ਇਹ, ਅਹ, ਜਿਹੜੀ ਅਫੀਮ ਹੈ, ਅਸੀਂ ਨਾ, ਅਹ, ਮ- ਮੁਖਬਰੀ ਦੇ ਜਿਹੜਾ ਸਾਡੀ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਇਤਲਾਹ ਮਿਲੀ ਸੀ, ਸਾਡੇ ਥਾਣੇਦਾਰ ਨੇ ਉੱਥੇ ਪਰਚਾ ਦਰਜ ਕੀਤਾ। ਤੇ ਇਹ ਜਿਹੜੀ ਪ੍ਰੋਫਾਈਲ ਦਾ ਜੋ ਦੱਸਿਆ ਵੀ ਜਿਹੜਾ ਰਣਦੀਪ ਰਣਧੀਰ ਮਲਹੋਤਰਾ ਹੈ, ਜਿਹੜਾ ਗਲੀ ਨੰਬਰ ਛੇ ਲਾਜਪਤ ਨਗਰ ਕੋਟਕਪੂਰਾ ਦਾ ਰਹਿਣ ਵਾਲਾ ਹੈ ਤੇ ਜਿਹੜਾ ਇਹ ਪਹਿਲਾਂ ਹੀ ਇਸ ਤੇ ਚਾਰ ਮੁਕੱਦਮੇ ਐਨਡੀ ਦੇ ਦਰਜ ਨੇ ਤੇ ਆਦੀ ਇਸ ਨਸ਼ਾ ਵੇਚਣ ਦਾ ਆਦੀ ਹੈ। ਹਾਂ, ਹੁਣ ਇਹ ਇਹ ਸਾਡੇ ਰਿਮਾਂਡ ਤੇ ਨੇ। ਹੁਣ ਇਹ ਵੀ ਇਸ- ਇਹਦੀ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਉਂਦੇ ਸੀ ਤੇ ਜਾਂ ਅੱਗੇ ਕਿਵੇਂ ਸਪਲਾਈ ਕਰਦੇ ਨੇ।
ਕਿ ਇਹਨਾਂ ਅਮ, ਜਿਹੜਾ ਇਸ ਨੂੰ ਬ੍ਰੇਕ ਕਰਾਂਗੇ ਅਸੀਂ ਤੇ ਜਿਸ ਤੋਂ ਲੈ ਕੇ ਉਸ ਨੂੰ ਨੋਮੀਨੇਟ ਕਰਾਂਗੇ। ਹਾਂ, ਮੈਡੀਕਲ ਨਸ਼ਾ ਵਿਰੁੱਧ ਅਸੀਂ ਅਹ, ਜਿਹੜੇ ਹੁਣ ਮੈਡੀਕਲ ਸਟੋਰ ਨੇ, ਅਸੀਂ ਉਹਨਾਂ ਦੀ ਚੈਕਿੰਗ ਕਰਨ ਜਾ- ਕਰ ਰਹੇ ਹਾਂ। ਅਹ, ਇਹਨਾਂ ਨੂੰ ਇੰਸਪੈਕਟਰ, ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਅੱਜ ਵੀ ਸਾਡੀ ਅਹ, ਕਈਆਂ ਥਾਵਾਂ ਤੇ ਅਸੀਂ ਮੈਡੀਕਲ ਸਟੋਰ ਚੈੱਕ ਕੀਤੇ ਨੇ। ਤੇ ਮਤਲਬ ਕਿ ਹੱਥ ਇਸ ਟਾਈਮ ਜਿਹੜਾ ਸਾਡੀ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਤੇ ਜਿਹੜੀ ਫ਼ਰੀਦਕੋਟ ਪੁਲਿਸ ਹੈ, ਉਹ ਲਗਾਤਾਰ
ਪਤਾ ਚੱਲਿਆ ਨਾ ਕਿ
ਜ਼ਿਆਦਾਤਰ ਦੇਖਿਆ ਜਾਂਦਾ ਵੀ ਬਿਨਾਂ ਪਰਚੀ ਤੋਂ ਹੀ ਦਵਾਈਆਂ ਦਿੱਤੀਆਂ ਜਾਂਦੀਆਂ।
ਪਤਾ ਚੱਲਿਆ ਕਿ ਫ਼ਰੀਦਕੋਟ ਦੇ ਵਿੱਚ ਇੱਕ ਅਜਿਹਾ ਮੈਡੀਕਲ ਸਟੋਰ ਹੈ ਜਿੱਥੇ ਲੱਖਾਂ ਅਮ, ਦੀ ਤਾਦਾਦ ਦੇ ਵਿੱਚ ਮੈਡੀਸਨ ਜਿਹੜੀ ਹੈਗੀ ਹੈ ਐਲੀਟੈਪ, ਉਹ ਕੋਰੀਅਰ ਦੇ ਰਾਹੀਂ ਆਉਂਦੀ ਹੈ।
ਨਹੀਂ, ਜੇ ਜੇ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਏਗੀ ਜਾਂ ਸਾਡੇ ਤੱਕ ਕੋਈ ਪਹੁੰਚ ਹੋਏਗੀ ਤੇ ਅਸੀਂ ਅਹ, ਉਸ ਟਾਈਮ ਤੁਰੰਤ ਐਕਸ਼ਨ ਕਰਾਂਗੇ। ਤੇ ਜਿਹੜੇ ਹੁਣ ਇਸ ਟਾਈਮ ਅਸੀਂ ਡਰੱਗ ਇੰਸਪੈਕਟਰ ਨਾਲ ਲੈ ਕੇ ਜਾਂ ਇਹਨਾਂ ਦੀ ਵੀ ਮੀਟਿੰਗ ਕੀਤੀ ਗਈ ਹੈ, ਜਿੰਨੇ ਵੀ ਸਾਡੇ ਮੈਡੀਕਲ ਸਟੋਰ ਵਾਲੇ ਐਸੋਸੀਏਸ਼ਨ ਵਾਲੇ ਨੇ, ਵੀ ਬਿਨਾਂ ਪਰਚੀ ਤੋਂ ਕਿਸੇ ਵੀ ਤਰ੍ਹਾਂ ਦਾ ਪੇਨ ਕਿਲਰ ਜਾਂ ਵੀ ਜਿਹੜੀ ਕੋਈ ਵੀ ਮੈਡੀ ਕੁਝ ਮੈਡੀਸਨ ਇਹੋ ਜਿਹੀਆਂ ਜਿਹੜੀਆਂ ਐਨਡੀ ਚ ਨਹੀਂ ਆਉਂਦੀਆਂ, ਜਿਹੜੇ ਇਹ ਅਹ, ਸਾਡੇ ਜਿਹੜੇ ਨਸ਼ੇ ਦੇ ਲੱਗੇ ਹੋਏ ਨੇ ਉਹਨਾਂ ਯੂਜ਼ ਕਰਦੇ ਨੇ, ਤੇ ਇਹਨਾਂ ਨੂੰ ਹਦਾਇਤ ਕੀਤੀ ਵੀ ਪਰਚੀ ਤੋਂ ਬਿਨਾਂ ਉਹ ਮੈਡੀਸਨ ਨਾ ਦਿੱਤੀਆਂ ਜਾਣ।